ਹੈਲੋ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਇੰਨੇ ਦਿਨਾਂ ਬਾਅਦ ਮੈਂ ਵਲੌਗ ਬਣਾਉਂਦਿਆਂ, ਉਹਦਾ ਕਾਰਨ ਇਹ ਕਿ ਤੋਂ ਜਿਹੜੀਆਂ ਇਹ ਹੱਲਾਂ ਮੰਗਾਈਆਂ ਸੀ ਉਹ ਬਸ ਹੁਣ ਆ ਚੁੱਕੀਆਂ। ਤੁਸੀਂ ਵੇਖ ਸਕਦੇ ਹੱਲਾਂ ਤੇ ਵੀ ਅਸੀਂ ਰੈੱਡ ਕਲਰ ਕੀਤਾ ਆਪਣੇ ਟਰੈਕਟਰ ਨਾਲ ਦਾ। ਤੇ ਅੰਕਲ ਕਹਿੰਦੇ ਸੀ ਕਿ ਤੁਹਾਡੇ ਤੋਂ ਕਿਹੜਾ ਟਰੈਕਟਰ ਹੈ, ਸਵਰਾਜ ਆ? ਮੈਂ ਕਿਹਾ ਨਹੀਂ, ਅਰਜਨ। ਤੇ ਪਾਪਾ ਵੀ ਹੁਣ ਆਉਣ ਹੀ ਦੇ ਹੋਣੇ ਆ। ਹੱਲਾਂ ਤੇ ਤੁਹਾਨੂੰ ਮੈਂ ਵਿਖਾ ਹੀ ਦਿੱਤੀਆਂ। ਅਸੀਂ ਤੇਲ ਚੋ ਕੇ ਹੱਲਾਂ ਲੈ ਲੈ ਆਏ ਆ ਅੰਦਰ। ਤੇ ਗਾਇਸ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਜੇ ਕਿ ਤੁਹਾਨੂੰ ਹੱਲਾਂ ਕਿਹੋ ਜਿਹੀਆਂ ਲੱਗਣ ਦੀਆਂ।
ਆਉਂਦੇ ਕਰੀ ਮੋਟਰਸਾਈਕਲ ਆਉਂਦੇ ਆਉਂਦੇ।
ਕੀ ਬਣਾ ਵੀਰੇ?
ਚੱਲ ਠੀਕ ਹੈ, ਖਲਾਉਂਦੇ ਵੀਰ। ਠੀਕ ਹੈ ਸ਼ਾਹ ਸ਼ਾਹ ਖਲਾਉਂਦੇ।
ਕੀ ਬਣਾ ਕੇ?
ਲਿਆ।
ਚੱਲ ਲਾ ਦੂਜਾ ਖੁੱਲੀ ਕੁੰਡੀ ਜੇ ਚੁੱਕੀ ਇਹਨੂੰ।
ਚਲੋ ਇੱਥੇ ਚੁੱਕੇ ਅਸੀਂ।
ਚਲੋ ਚੁੱਕ
ਚੁੱਕੋ ਚੁੱਕੋ।
ਚੁੱਕ ਚੁੱਕ ਜੋੜ ਚੁੱਕ ਚੁੱਕ।
ਚੁੱਕੇ, ਚਲੋ ਚਲੋ।
ਚਲੋ ਯਾਰ ਆ ਕੇ ਲੱਕੜ ਵੇਖ ਲਓ ਜੇ ਹੈਗੀ ਇਹਦੇ ਕੋਈ।
ਖਲੋਇਆ।
ਨਹੀਂ ਮੈਂ ਨਾ ਵੇਖੀ ਵੀਰ, ਲਵਾ ਆਏ
ਨਹੀਂ ਕੋਈ ਨਹੀਂ, ਇਹਨੇ ਲਾ ਦੇਣੀ ਆਪਾਂ।
ਲਾ ਤੀਜਾ ਲਾ ਵੀਰ।
ਜੋੜਾ ਇੱਕ ਦਿਨ ਬੜਾ ਖਰਾਤੀ ਪੰਦਰਾਂ। ਤੂੰ ਉੱਥੇ ਉਹ ਜਿੱਦਾਂ ਤੱਕਣੀਆਂ ਵੀਰ ਆ ਇੱਥੇ ਆ, ਉਧਰੋਂ ਉਧਰੋਂ।
ਚੱਲ ਜੀ ਗੋਪੀ ਅੱਗੇ ਹੋ, ਗੋਪੀ
ਚੱਲ
ਲੋੜ ਦਿੱਤਾ।
ਗੋਪੀ ਅੱਗੇ ਹੋ।
ਚੱਲ।
ਤਾਂ ਤੂੰ ਧੱਕਣੀਆਂ ਇਹ ਲਾ।
ਉੱਧਰ ਨਹੀਂ ਜਾਣਾ ਤੂੰ, ਉਧਰੋਂ ਨਹੀਂ ਫੜਨੀ, ਇੱਥੇ ਹੀ ਫੜਨੀਆਂ ਅਗਲੇ ਬੰਨੇ।
ਐ ਨੂੰ ਘੁੰਮ ਜਾਓ ਥੋੜਾ ਜਿਹਾ, ਐ ਨੂੰ ਹੋ ਜਾਓ।
ਚੱਲ ਵੀਰ, ਚੱਲ
ਆ ਕੀ ਹਾਲ ਚੱਲ ਵੀਰ, ਹਲਦੀ ਅੜੀ ਧੱਕਾ ਲਾ ਸ਼ਾਹ।
ਕਾਕਾ।
ਸਾਲੇ ਤੇਲ ਚੋਲਿਆ ਏ ਲਾਉਂਦੇ ਹਲਕਾ ਹੁਣ ਤੋਂ ਸਾਲੇ ਚੁੱਕ ਕੇ ਰੱਖੋ।
ਹੋਰ ਇੱਕ ਵਾਰੀ।
ਧੱਕ ਵੀਰ ਧੱਕ ਧੱਕ।
ਇਹ ਤੂੰ ਇੱਧਰ ਹੱਥ ਤੇ ਲਿਆਣਾ।
ਓਏ ਆ ਜਾ ਗਾਂ, ਤੂੰ ਰੌਲਾ ਪਈ।
ਵਾਹ, ਵਾਹਿਗੁਰੂ ਤਰੱਕੀ ਬਖਸ਼ੇ।
ਚੱਕ ਚੁੱਕ ਉਹ ਗਾਂ ਖਿੱਚੋ, ਗਾਂ ਖਿੱਚੋ, ਖਿੱਚੋ
ਹੱਥ ਬਾਹਰ ਚੁੱਕਦਾ ਰਹੋ ਨਾ।
ਕਿੱਧਰ ਰੱਖਾਂ ਵੀਰ?
ਖਿੱਚੋ, ਗਾਂ ਖਿੱਚ।
ਚੱਲ ਸ਼ਾਹ ਗਾਂ ਕਰ ਟੈਂਪੂ ਅੱਗੇ ਕਰ ਲੈ, ਚੁੱਕ ਲੈਂਦੇ ਅੱਗੇ।
ਹੁਣ ਅੱਗੇ ਵਾਲੇ ਬੰਨੇ ਅੱਗੇ ਆ ਜਾਓ, ਅੱਗੇ ਆ ਜਾਓ। ਇਹਦੇ ਇਹਦੇ ਕਰਕੇ ਹੋ ਜਾਓ।
ਬੋਲੇ ਜੇ ਮੈਂ ਹੂੰ, ਜੇ ਮੇਰੀਆਂ ਹੱਲਾਂ ਨਵੀਆਂ, ਇਹ ਮੇਰਾ ਚਾਚੂ ਹੈ, ਜੇ ਮੇਰਾ ਚਾਚੂ, ਉਹ ਮੇਰਾ ਪਾਪਾ ਹੈ, ਐਸੇ ਬੋਲਣਾ।
ਚਾਲੀ ਸੌ ਰੁਪਇਆ ਹੈ ਪੰਤਾਲੀ ਸੌ।
ਇਹ ਮੇਰੇ ਚਾਚੂ ਜਾਣਾ ਕਹਿ।
ਇੱਧਰ ਆਓ।
ਦੱਸ ਇਹਨੂੰ ਮੁੰਡੇ ਨੂੰ।
ਕਹਿੰਦਾ ਆ ਨਹੀਂ ਭਰਾ ਤੇਰਾ ਏ।
ਠੀਕ ਆ।
ਇਹ ਮੇਰੀ ਜਾਨ ਆ।
ਚੱਲ ਇੱਕ ਮਿੰਟ ਵੀਰ ਜੀ।
ਵੀਡੀਓ ਬਣਾ ਹੋਰ।
ਉਹ ਚਲੋ ਇੱਧਰ।
ਹੱਥ ਤੇ ਪਾਓ ਸਾਲਿਓ।
ਕਿੱਧਰ ਕਰਨਾ?
ਉਹ ਰੋਵਣਾ ਹੱਥ ਪਾ। ਚੱਲ ਰੋਵਣਾ।
ਚੁੱਕਣੀਆਂ ਸਾਲਿਓ, ਚਲੋ।
ਮਤ ਮੱਕ ਲੱਗ ਜੂ।
ਵੀਰ ਇੱਕ ਵਾਰੀ ਨਾ ਗਾਂ ਥੋੜਾ ਨਾ ਇੱਕ ਦੋ ਇੱਥੇ ਆ ਜਾਊਗਾ ਨਾ ਤੇ ਇੱਕ ਦੀ ਖਿਲਾਰਨੀ ਚੰਗਾ। ਚੱਲ ਜਾਣ ਦੇ
ਖਲਾਰ ਨਿਕਲੀ ਥੱਲੇ ਜਾਂਦੇ।
ਜਾਂ ਉਹ ਸਾਲੇ ਚੁੱਕੇ ਨਹੀਂ ਜਾਂਦੇ, ਉਧਰ ਉਧਰ ਚੁੱਕਣੀ ਸਾਲੇ।
ਚੱਲ
ਜਾਂਦੇ।
ਜ਼ੋਰ ਵੀ ਲੱਗਣ ਡਿਆ।
ਜਾਂਦੇ ਜਾਂਦੇ ਦੋਂਦੇ ਦੋਂਦੇ।
ਹੁਣ ਫਿਰ ਸੁੱਟਣ ਦਗੇ ਰਾਤੀ, ਉਹ ਰਾਤੀ ਕੇ ਸੁੱਟ ਦਗੇ।
ਉਹ ਕੀ ਹੁੰਦਾ?
ਉਹਨੇ ਨਹੀਂ ਟੋਇਆ।
ਨਹੀਂ ਕੋਈ ਹੁੰਦਾ। ਉਹ ਜਾਓ ਜਾਣੇ ਕੋਈ ਹੁੰਦਾ।
ਕਿੱਦਾਂ ਆ? ਪਰਾਂ ਆ ਜਾਓ, ਪਰਾਂ ਆ ਜਾਓ।
ਉਹ ਜਾਂਦੇ ਸ਼ਾ ਜਾਂਦੇ।
ਜਾਂਦੇ ਜਾ।
ਜਾਣਾ ਵੀਰ, ਖਿੱਚ ਕੇ ਜਾਂਦੇ, ਖਿੱਚ ਕੇ।
ਉਹ ਛਾਲੇ ਨਾਲ ਅੜ ਕੇ ਆਉਣ।
ਨਹੀਂ ਆਉਂਦੀਆਂ।
ਉਹਨੇ ਯਾਰ ਜੇ ਖਿੱਚ ਕੇ ਜਾਂਦੇ।
ਜਾਂਦੇ।
ਆ ਠੀਕ ਆ।
ਓਕੇ, ਜਾ।
ਬਣ ਗਈ ਗੱਲ। ਓਕੇ ਸ਼ਾਹੀ।
ਗਾਂ ਗਾਂ ਕਰ ਲੈ ਮੜਾ।
ਗਾਂਹ ਕਰ ਲਓ, ਗਾਂਹ ਕਰ ਲਓ।
ਓਏ ਹੁਣ ਨੂੰ ਪੈਕ ਹੈ।
ਹਾਂ,
ਕਾਲੇ ਕਾਲੇ
ਕਾਲੇ ਕਾਲੇ ਲਵਾਏ, ਕਾਲੇ ਲਵਾਏ ਆ।
ਇਹਨੇ ਇਹਨੇ ਬਸ ਆਹ ਚੁਣੌਤੀ ਪਵਾਈ, ਇਹਨੇ ਆਹ ਚੁਣੌਤੀ ਪਵਾਈ।
ਇਹਨਾਂ ਨੂੰ ਕਾਲੇ ਜਾਂ ਨੀਲੇ?
ਉਹ ਚਾਹ ਜੀ ਪੁੱਛ।
ਨਹੀਂ, ਨੀਲੇ ਹੈਗੇ ਭਾਰੇ ਇਹ। ਗੋਲਟੀਆਂ ਤਾਂ ਰਹਿਣ ਦੇ ਫਿਰ।
ਕੀ ਨੀਲੇ?
ਨੀਲੇ ਫਾਲੇ ਆਉਂਦੇ ਉਹ ਤੇ ਕਾਲੇ, ਤਿੰਨਾਂ ਨੂੰ ਕਾਲੇ ਪਵਾਏ ਆ।
ਕਿਹੜੇ? ਤੇ ਵੀਰ, ਨੀਲੇ ਦਾ ਰੰਗ ਥੱਲੇ ਨਿਕਲ ਆਉਣਾ ਸੀ।
ਫਿਰ ਉਹ ਮੈਂ ਹਾਂ ਮੁੜ ਕੇ ਆਖਣਗੇ ਨੀਲੇ ਤੇ, ਪਰ ਨੀਲੇ ਭਾਰੇ ਸੀ, ਹੈਗੇ ਮਜ਼ਬੂਤ ਸੀ।
ਉਹ ਤਾਂ ਰੰਗ ਭਾਰੇ ਵਧੀਆ ਨਾ ਰੰਗ ਤੇ ਲੱਗ ਹੀ ਜਾਣਾ।
ਵੀਰ ਜੀ।
ਨਹੀਂ ਨਹੀਂ, ਥੱਲੇ ਲਾ ਦੇ।
ਪੈਕ
ਹੁਣ ਆਉਂਦੇ ਹੀ।
ਨਹੀਂ ਏਡੀ ਦੂਰੋਂ ਆਏ ਜੋ।